ਅੱਜ ਦੀ ਟੈਕਨੋਲੋਜੀ ਦੀਆਂ ਆਧੁਨਿਕ ਮਸ਼ੀਨਾਂ ਜੋ ਬਣੀਆਂ ਨੇ, ਜੋ ਪਾਰਟਸ ਵਗੈਰਾ ਆਏ ਨੇ, ਜੋ ਕਟਰ ਆਏ ਨੇ, ਜੋ ਸੂਟ ਆਏ ਨੇ, ਇਹਨਾਂ ਦਾ ਆਲਮੋਸਟ ਫਾਇਦਾ ਹੀ ਫਾਇਦਾ ਜੀ। ਰੱਬ ਨਾ ਕਰੇ ਕਿਸੇ ਨੂੰ ਕੋਈ ਜ਼ਰੂਰਤ ਪੈਂਦੀ ਆ, ਠੀਕ ਆ, ਔਰ ਮੈਨੂੰ ਮਾਣ ਆ, ਮੈਨੂੰ ਖੁਸ਼ੀ ਵੀ ਹੈ ਵੀ ਇਹ ਜ਼ਰੂਰਤ ਜਿਹੜੀ ਆ ਉਹਦੇ ਲੋੜ ਅਨੁਸਾਰ ਇਹ ਪੂਰਾ ਕਰਨਗੇ। ਗੱਡੀ ਛੋਟੀਆਂ ਦੀ ਡਿਮਾਂਡ ਸੀ, ਕਿਉਂਕਿ ਸ਼ਹਿਰ ਦੇ ਇੰਟਰਨਲ ਜਾਣ ਲੱਗਿਆਂ ਵੱਡੀਆਂ ਗੱਡੀਆਂ ਖੜਨੀਆਂ ਬੜੀ ਦਿੱਕਤ ਆਉਂਦੀ ਸੀ, ਬੜੀ ਮਜਬੂਰੀ ਆਉਂਦੀ ਸੀ। ਬਟ ਇਹਨਾਂ ਦੀ ਡਿਮਾਂਡ ਕਾਫੀ ਲੰਮੇ ਸਮੇਂ ਤੋਂ ਸੀ। ਜਦੋਂ ਦਾ ਮੈਂ ਐਮਐਲਏ ਬਣਿਆ ਸੀ ਵੀ ਉਦੋਂ ਮੈਨੂੰ ਕਹਿ ਰਹੇ ਸੀ ਵੀ ਆਪਾਂ ਛੋਟੀਆਂ ਗੱਡੀ ਚਾਹੀਦੀ ਹੈ ਸਾਨੂੰ। ਉਹ ਡਿਮਾਂਡ ਜਿਹੜੀ ਜਦੋਂ ਇਹਨਾਂ ਨੇ ਮੈਨੂੰ ਦੱਸੀ ਹੈ, ਮੈਂ ਡਿਮਾਂਡ ਨੋਟ ਭੇਜਿਆ। ਅੱਜ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਸਾਨੂੰ ਘੱਟੋ ਘੱਟ ਦੀ ਨਵੀਂ ਗੱਡੀ ਦੇ ਨਾਲ ਨਾਲ ਚਾਲੀ ਕੁ ਲੱਖ ਦਾ ਜਿਹੜਾ ਮੈਂ ਕਹਿ ਸਕਦਾ ਵੀ ਅੱਜ ਸਮਾਨ ਜਿਹੜਾ ਆਪਾਂ ਬਟਾਲੇ ਆਪਣੇ ਫਾਇਰ ਬ੍ਰਿਗੇਡ ਦੇ ਹਵਾਲੇ ਕੀਤਾ। ਇੱਕ ਸੂਟ ਜਿਹਦਾ ਅੱਗ ਜਿਸ ਤਰ੍ਹਾਂ ਲੱਗੀ ਹੁੰਦੀ ਹੈ, ਉਹਦੇ ਵਿੱਚ ਤਿੰਨ ਮਿੰਟ ਦੇ ਵਿੱਚ ਵਿੱਚ ਕਿਤੇ ਨਾ ਕਿਤੇ ਕੋਈ ਜੇ ਕੋਈ ਜਾਨੀ ਮਾਲੀ ਬਚਾਅ ਹੋ ਸਕੇ ਉਹ ਕਰ ਸਕਦੇ ਨੇ। ਕਟਰ ਨੇ ਜਿਹੜਾ ਵੱਡੇ ਤੋਂ ਵੱਡਾ ਲੋਹਾ ਵੀ ਜਿਹੜਾ ਕੱਟਣਾ ਹੋਵੇ ਉਹ ਵੀ ਕੱਟ ਸਕਦੇ ਨੇ। ਫਿਰ ਲਾਈਟਿੰਗ ਦਾ ਸਿਸਟਮ ਆ ਵੀ ਜੇ ਕਿਤੇ ਜਿੱਥੇ ਅੱਗ ਬਲਦੀ ਆ, ਲਾਈਟ ਜਿਹੜੀ ਬੰਦ ਹੋ ਜਾਂਦੀ ਆ, ਠੀਕ ਆ, ਉੱਥੇ ਫਿਰ ਜਿਹੜੀ ਨਵੀਂ ਟੈਕਨੋਲੋਜੀ ਦੀਆਂ ਲਾਈਟਾਂ ਜਿਹੜੀਆਂ ਦਿੱਤੀਆਂ ਨੇ। ਅੱਜ ਤੇ ਹੁਣ ਤੇ ਸਾਡੇ ਵਿਰੋਧੀ ਵੀ ਕਹਿਣ ਡਏ ਪਏ ਵੀ ਨਹੀਂ, ਅੱਗੇ ਨਾਲੋਂ ਨਾ ਸ਼ਹਿਰ ਤਰੱਕੀ 'ਚ ਜਾ ਰਿਹਾ, ਗੱਲ ਬਣ ਰਹੀ ਹੈ। ਸੋ ਮਿਹਨਤ ਕਰਾਂਗੇ, ਉਹਦਾ ਫਲ ਮਿਲਣਾ ਹੀ ਮਿਲਣਾ।
ਬਟਾਲਾ ਫਾਇਰ ਬ੍ਰਿਗੇਡ ਨੂੰ ਅੱਜ ਨਵਾਂ ਸਮਾਨ ਪੰਜਾਬ ਸਰਕਾਰ ਵੱਲੋਂ ਦਿੱਤਾ ਜਾ ਰਿਹਾ, ਜਿਸ ਦੇ ਵਿੱਚ ਨਵੀਂ ਗੱਡੀ ਹੈ ਤੇ ਨਾਲ ਦੀ ਨਾਲ ਹੀ ਅੱਗ ਲੱਗਣ ਦੇ ਮੌਕੇ ਤੇ ਕਰਮਚਾਰੀਆਂ ਵੱਲੋਂ ਇਸਤੇਮਾਲ ਹੋਣ ਵਾਲਾ ਆਧੁਨਿਕ ਤਰ੍ਹਾਂ ਦਾ ਸਮਾਨ ਵੀ ਜਿਹੜਾ ਹੈ ਉਹ ਵੀ ਮੁਹੱਈਆ ਕਰਵਾਇਆ ਗਿਆ ਹੈ। ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਇੱਥੇ ਮੌਕੇ ਤੇ ਪਹੁੰਚੇ ਹੋਏ ਹਨ। ਗੱਲਬਾਤ ਕਰ ਲੈਂਦੇ ਹਾਂ, ਕਿੰਨੀ ਕੁ ਜ਼ਰੂਰਤ ਸੀ, ਕਿੰਨੀ ਲਾਗਤ ਦਾ ਇਹ ਸਮਾਨ ਹੈ ਤੇ ਕਿੰਨਾ ਕੁ ਫਾਇਦਾ ਬਟਾਲਾ ਫਾਇਰ ਬ੍ਰਿਗੇਡ ਦੇ ਨਾਲ ਲੱਗਦੇ ਇਲਾਕਿਆਂ ਨੂੰ ਇਸ ਦਾ ਮਿਲੇਗਾ। ਸਰ, ਫਾਇਰ ਬ੍ਰਿਗੇਡ ਨੂੰ ਇੱਕ ਵੱਡਾ ਤੋਹਫਾ ਦਿੱਤਾ ਪੰਜਾਬ ਸਰਕਾਰ ਵੱਲੋਂ, ਕਾਫੀ ਲੰਬੇ ਸਮੇਂ ਦੀ ਇਹ ਮੰਗ ਚੱਲੀ ਆ ਰਹੀ ਸੀ। ਕੀ ਕੁਝ ਦਿੱਤਾ ਗਿਆ ਜੀ, ਕਿੰਨੀ ਲਾਗਤ ਦਾ ਹੈ ਤੇ ਕਿੰਨਾ ਕੁ ਇਹਦਾ ਫਾਇਦਾ ਫਾਇਰ ਬ੍ਰਿਗੇਡ ਬਟਾਲਾ ਨੂੰ ਮਿਲੇਗਾ?
ਦੇਖੋ ਜੀ, ਇਹ ਜਿਹੜੀਆਂ ਅੱਜ ਦੀ ਟੈਕਨੋਲੋਜੀ ਦੀਆਂ ਆਧੁਨਿਕ ਮਸ਼ੀਨਾਂ ਜੋ ਬਣੀਆਂ ਨੇ, ਜੋ ਪਾਰਟਸ ਵਗੈਰਾ ਆਏ ਨੇ, ਜੋ ਕਟਰ ਆਏ ਨੇ, ਜੋ ਸੂਟ ਆਏ ਨੇ, ਇਹਨਾਂ ਦਾ ਆਲਮੋਸਟ ਫਾਇਦਾ ਹੀ ਫਾਇਦਾ ਜੀ। ਰੱਬ ਨਾ ਕਰੇ ਕਿਸੇ ਨੂੰ ਕੋਈ ਜ਼ਰੂਰਤ ਪੈਂਦੀ ਆ, ਠੀਕ ਆ, ਔਰ ਮੈਨੂੰ ਮਾਣ ਆ, ਮੈਨੂੰ ਖੁਸ਼ੀ ਵੀ ਹੈ ਵੀ ਇਹ ਜ਼ਰੂਰਤ ਜਿਹੜੀ ਆ ਉਹਦੇ ਲੋੜ ਅਨੁਸਾਰ ਇਹ ਪੂਰਾ ਕਰਨਗੇ। ਗੱਡੀ ਛੋਟੀਆਂ ਦੀ ਡਿਮਾਂਡ ਸੀ, ਕਿਉਂਕਿ ਸ਼ਹਿਰ ਦੇ ਇੰਟਰਨਲ ਜਾਣ ਲੱਗਿਆਂ ਵੱਡੀਆਂ ਗੱਡੀਆਂ ਖੜਨੀਆਂ ਬੜੀ ਦਿੱਕਤ ਆਉਂਦੀ ਸੀ, ਬੜੀ ਮਜਬੂਰੀ ਆਉਂਦੀ ਸੀ। ਬਟ ਇਹਨਾਂ ਦੀ ਡਿਮਾਂਡ ਕਾਫੀ ਲੰਮੇ ਸਮੇਂ ਤੋਂ ਸੀ। ਜਦੋਂ ਦਾ ਮੈਂ ਐਮਐਲਏ ਬਣਿਆ ਸੀ ਵੀ ਉਦੋਂ ਮੈਨੂੰ ਕਹਿ ਰਹੇ ਸੀ ਵੀ ਆਪਾਂ ਛੋਟੀਆਂ ਗੱਡੀ ਚਾਹੀਦੀ ਹੈ ਸਾਨੂੰ, ਛੋਟੀ ਗੱਡੀ ਚਾਹੀਦੀ ਹੈ। ਸੋ ਉਹ ਡਿਮਾਂਡ ਜਿਹੜੀ ਜਦੋਂ ਇਹਨਾਂ ਨੇ ਮੈਨੂੰ ਦੱਸੀ ਹੈ, ਮੈਂ ਡਿਮਾਂਡ ਨੋਟ ਭੇਜਿਆ। ਅੱਜ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਸਾਨੂੰ ਘੱਟੋ ਘੱਟ ਦੀ ਨਵੀਂ ਗੱਡੀ ਦੇ ਨਾਲ ਨਾਲ ਚਾਲੀ ਕੁ ਲੱਖ ਦਾ ਜਿਹੜਾ ਮੈਂ ਕਹਿ ਸਕਦਾ ਵੀ ਅੱਜ ਸਮਾਨ ਜਿਹੜਾ ਆਪਾਂ ਬਟਾਲੇ ਆਪਣੇ ਫਾਇਰ ਬ੍ਰਿਗੇਡ ਦੇ ਹਵਾਲੇ ਕੀਤਾ, ਜਿਹਦੇ ਨਾਲ ਇੱਕ ਸੂਟ ਜਿਹਦਾ ਅੱਗ ਜਿਸ ਤਰ੍ਹਾਂ ਲੱਗੀ ਹੁੰਦੀ ਹੈ, ਉਹਦੇ ਵਿੱਚ ਤਿੰਨ ਮਿੰਟ ਦੇ ਵਿੱਚ ਵਿੱਚ ਕਿਤੇ ਨਾ ਕਿਤੇ ਕੋਈ ਜੇ ਕੋਈ ਜਾਨੀ ਮਾਲੀ ਬਚਾਅ ਹੋ ਸਕੇ ਉਹ ਕਰ ਸਕਦੇ ਨੇ। ਕਟਰ ਨੇ ਜਿਹੜਾ ਵੱਡੇ ਤੋਂ ਵੱਡਾ ਲੋਹਾ ਵੀ ਜਿਹੜਾ ਕੱਟਣਾ ਹੋਵੇ ਉਹ ਵੀ ਕੱਟ ਸਕਦੇ ਨੇ। ਫਿਰ ਲਾਈਟਿੰਗ ਦਾ ਸਿਸਟਮ ਆ ਵੀ ਜੇ ਕਿਤੇ ਜਿੱਥੇ ਅੱਗ ਬਲਦੀ ਆ, ਲਾਈਟ ਜਿਹੜੀ ਬੰਦ ਹੋ ਜਾਂਦੀ ਆ, ਠੀਕ ਆ, ਉੱਥੇ ਫਿਰ ਜਿਹੜੀ ਨਵੀਂ ਟੈਕਨੋਲੋਜੀ ਦੀਆਂ ਲਾਈਟਾਂ ਜਿਹੜੀਆਂ ਦਿੱਤੀਆਂ ਨੇ, ਤਾਂ ਜੋ ਕਿ ਸਾਡੇ ਮਕਸਦ ਇੱਕੋ ਹੀ ਹੈ ਵੀ ਸ਼ਹਿਰ ਦੀ ਡਿਵੈਲਪਮੈਂਟ ਕਰਨੀ, ਸ਼ਹਿਰ ਦੀ ਨੁਹਾਰ ਬਦਲਣੀ ਹੈ ਸਟੈਪ ਬਾਏ ਸਟੈਪ। ਅੱਜ ਤੇ ਹੁਣ ਤੇ ਸਾਡੇ ਵਿਰੋਧੀ ਵੀ ਕਹਿਣ ਡਏ ਪਏ ਵੀ ਨਹੀਂ, ਅੱਗੇ ਨਾਲੋਂ ਨਾ ਸ਼ਹਿਰ ਤਰੱਕੀ 'ਚ ਜਾ ਰਿਹਾ ਹੈ, ਗੱਲ ਬਣ ਰਹੀ ਹੈ। ਸੋ ਮਿਹਨਤ ਕਰਾਂਗੇ, ਉਹਦਾ ਫਲ ਮਿਲਣਾ ਹੀ ਮਿਲਣਾ।
ਪਾਣੀਆਂ ਦਾ ਮੁੱਦਾ ਬੜਾ ਗਰਮਾਇਆ ਹੋਇਆ ਜੀ।
ਬਿਲਕੁਲ ਜੀ, ਪਾਣੀ ਦੇਖੋ ਹੁਣ ਧੱਕਾ ਕਿੰਨਾ ਕੁ ਚਿਰ ਬਰਦਾਸ਼ਤ। ਰਾਜਸਥਾਨ 'ਚ ਪੱਥਰ ਪੈਦਾ ਹੁੰਦਾ, ਕੀ ਸਾਨੂੰ ਪੱਥਰ ਫ੍ਰੀ ਮਿਲਦਾ? ਜਿੱਥੇ ਕੋਲਾ ਜਿਹੜੀ ਸਟੇਟ 'ਚ ਪੈਦਾ ਹੁੰਦਾ, ਕੀ ਸਾਨੂੰ ਕੋਲਾ ਉੱਥੋਂ ਫ੍ਰੀ ਮਿਲਦਾ? ਸੋ ਹਰ ਕਿੱਤਾ ਜਿਹੜਾ ਮੈਂ ਕਹਿ ਸਕਦਾ ਹਰ ਏਰੀਏ ਦੇ ਵਿੱਚ ਕਿਸੇ ਨਾ ਕਿਸੇ, ਜਿੱਥੇ ਹੁਣ ਪੈਟਰੋਲ ਨਿਕਲਦਾ ਹੈ, ਗੈਸ ਨਿਕਲਦੀ ਹੈ, ਸਾਨੂੰ ਫ੍ਰੀ ਮਿਲਦੀਆਂ ਨੇ। ਹੁਣ ਸਾਡੇ ਕੋਲ ਤੇ ਪਾਣੀ ਹੈ, ਅਸੀਂ ਤੇ ਕਹਿੰਦੇ ਵੀ ਸਾਡਾ ਪਾਣੀ ਦਾ ਹੱਕ ਜਿਹੜਾ ਸਾਨੂੰ ਦੇ ਦਿਓ, ਤਾਂ ਜੋ ਕਿ ਸ਼ਹਿਰ ਦੀ ਡਿਵੈਲਪਮੈਂਟ ਕਰ ਸਕੀਏ। ਜੇ ਸ਼ਹਿਰ ਦੀ ਡਿਵੈਲਪਮੈਂਟ, ਜੇ ਪੰਜਾਬ ਦੀ ਡਿਵੈਲਪਮੈਂਟ ਹੋਊਗੀ, ਠੀਕ ਹੈ, ਨੈਚੁਰਲੀ ਆਪਾਂ ਤਰੱਕੀ 'ਚ ਜਾਵਾਂਗੇ। ਆਪਾਂ ਤੇ ਆਪਣਾ ਹੱਕ ਮੰਗ ਰਹੇ। ਪਰ ਦੁੱਖ ਦੀ ਗੱਲ ਇਹ, ਅੱਗੇ ਕੀ ਹੁੰਦਾ ਸੀ, ਅੱਗੇ ਪੁਰਾਣੀਆਂ ਪਿਛਲੀਆਂ ਸਰਕਾਰਾਂ ਨੇ ਪਾਣੀ ਵੱਲ ਕਦੀ ਧਿਆਨ ਨਹੀਂ ਦਿੱਤਾ। ਇਹ ਫਸਟ ਟਾਈਮ ਹੋਇਆ ਵੀ ਜਿਹੜਾ ਆਪਾਂ ਟੇਲਾਂ ਬਣਾਤੀਆਂ, ਜਿਹਦੇ ਨਾਲ ਪਿੰਡ-ਪਿੰਡ ਦੇ ਵਿੱਚ ਪਾਣੀ ਜਿਹੜਾ ਵਾ ਸਾਡੀ ਕੋਸ਼ਿਸ਼ ਆ ਵੀ ਆਪਾਂ ਪਹੁੰਚਾਈਏ, ਔਰ ਇਸ ਵਾਰ ਆਪਾਂ ਕਾਫੀ ਹੱਦ ਤੱਕ ਪਾਣੀ ਜਿਹੜਾ ਆਪਣੇ ਪੰਜਾਬ ਦਾ ਯੂਜ਼ ਕੀਤਾ ਹੈ। ਸੋ ਮੈਂ ਬਾਕੀਆਂ ਨੂੰ ਵੀ ਇਹੋ ਬੇਨਤੀ ਕਰਦਾ, ਅੱਜ ਜਿਹੜੇ ਆ ਤੁਸੀਂ ਦੇਖਿਆ ਹੋਊਗਾ ਵੀ ਸਾਡੇ ਕਈ ਸਮਾਜ ਸੇਵੀ ਲੱਗੇ ਹੁੰਦੇ ਨੇ, ਕਈ ਸਾਡੇ ਆਗੂ ਜਿਹੜੇ ਮੈਂ ਦੇਖਦਾ ਹੁੰਦਾ ਵਾਂ ਵੀ ਕਹਿੰਦੇ ਨੇ ਵੀ ਪੰਜਾਬ ਜਿਹੜਾ ਵਾ ਉਹ ਸਾਡੇ ਮੋਢਿਆਂ ਤੇ ਹੈ ਜ਼ਿੰਮੇਵਾਰੀ, ਪਰ ਅੱਜ ਲੋੜ ਹੈ ਮੁੱਖ ਮੰਤਰੀ ਸਾਹਿਬ ਨਾਲ ਹਾਂ ਦਾ ਨਾਅਰਾ ਮਾਰਨ ਦੀ। ਕਿੰਨਾ ਕਰਕੇ ਪਾਣੀ ਬਚਾ ਰਹੇ ਹਾਂ, ਕਿੰਨਾ ਕਰਕੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਇੰਨਾ ਜ਼ੋਰ ਲਾ ਰਹੇ ਆ, ਕਿਉਂ ਲਾ ਰਹੇ ਨੇ, ਕੀ ਕਾਰਨ ਹੈ? ਕਿਉਂਕਿ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਦੀ ਗੱਲ ਹੈ, ਆਉਣ ਵਾਲੀਆਂ ਸਾਡੇ ਬੱਚਿਆਂ ਦੇ ਭਵਿੱਖ ਦੀ ਗੱਲ ਹੈ। ਕੱਲ੍ਹ ਨੂੰ ਜੇ ਪਾਣੀ ਇਹ ਵੀ ਚਲਾ ਗਿਆ ਤੇ ਕੱਲ੍ਹ ਨੂੰ ਕੀ ਜਵਾਬ ਦੇਵਾਂਗੇ ਆਉਣ ਵਾਲੇ ਬੱਚਿਆਂ ਨੂੰ ਆਪਾਂ? ਸੋ ਅੱਜ ਸਾਨੂੰ ਜ਼ਰੂਰਤ ਹੈ ਸਾਰਿਆਂ ਨੂੰ ਇਕੱਠੇ ਹੋ ਕੇ ਉਪਰਾਲਾ ਕਰਨ ਦੀ। ਪਰ ਹਾਂ, ਜੇ ਨਹੀਂ ਵੀ ਆਉਂਦੇ, ਆਪਾਂ ਤੇ ਡਟੇ ਹੀ ਹਾਂ। ਸਾਨੂੰ ਲੋਕਾਂ ਨੇ ਸਾਡੀ ਜ਼ਿੰਮੇਵਾਰੀ ਲਾਈ ਆ, ਆਪਾਂ ਚਟਾਨ ਬਣ ਕੇ ਖਲੋਤੇ ਆ। ਹਰ ਵਿਧਾਇਕ ਦੀ ਡਿਊਟੀ ਲਾਈ ਹੈ, ਹਰ ਮੰਤਰੀ ਸਾਹਿਬਾਨ ਦੀ ਡਿਊਟੀ ਲਾਈ ਹੈ ਵੀ ਜਾ ਕੇ ਉੱਥੇ ਪਹੁੰਚਣਾ, ਆਪੋ ਆਪਣੀਆਂ ਡਿਊਟੀਆਂ ਦਿਓ। ਜੇ ਕਿਤੇ ਇਕੱਠ ਕਰਨ ਦੀ ਵੀ ਲੋੜ ਪਈ ਤਾਂ ਸਾਰਾ ਪੰਜਾਬ ਜਿਹੜਾ ਉੱਥੇ ਇਕੱਠਾ ਕਰ ਦਿਆਂਗੇ, ਮੈਂ ਤੁਹਾਨੂੰ ਦੱਸਦਾ ਜੀ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜੋ ਕਿ ਫਾਇਰ ਬ੍ਰਿਗੇਡ ਬਟਾਲਾ ਦੇ ਦਫ਼ਤਰ ਪਹੁੰਚੇ ਹੋਏ ਨੇ। ਇੱਥੇ ਨਵਾਂ ਸਮਾਨ, ਨਵੀਂ ਇੱਕ ਗੱਡੀ ਜਿਹੜੀ ਹੈ ਫਾਇਰ ਬ੍ਰਿਗੇਡ ਦਫ਼ਤਰ ਨੂੰ ਸੌਂਪੀ ਗਈ ਹੈ। ਇਹਦੇ ਨਾਲ ਬਟਾਲਾ ਦੇ ਆਸ-ਪਾਸ ਦੇ ਇਲਾਕਿਆਂ ਨੂੰ ਕਾਫੀ ਵੱਡਾ ਫਾਇਦਾ ਮਿਲੇਗਾ। ਗੱਲਬਾਤ ਕਰਾਂਗੇ, ਸਾਡੇ ਨਾਲ ਇੱਥੇ ਫਾਇਰ ਬ੍ਰਿਗੇਡ ਦੇ ਅਧਿਕਾਰੀ ਵਿਜੇ ਨੀਰਜ ਸ਼ਰਮਾ ਜੀ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕੀ ਕਹਿਣਾ ਚਾਹੁੰਦੇ ਨੇ। ਸਰ, ਇਹ ਕਿੰਨਾ ਕੁ ਸਮਾਨ ਜ਼ਰੂਰੀ ਸੀ ਫਾਇਰ ਬ੍ਰਿਗੇਡ ਬਟਾਲਾ ਦੇ ਵਾਸਤੇ?
ਸਰ, ਕਾਫੀ ਜ਼ਿਆਦਾ ਜ਼ਰੂਰੀ ਸੀਗਾ। ਆਪਾਂ ਅ, ਕਈ ਵਾਰੀ ਐਮਐਲਏ ਸਾਹਿਬ ਦੇ ਧਿਆਨ 'ਚ ਇਹ ਚੀਜ਼ਾਂ ਲਿਆਂਦੀਆਂ ਸੀਗੀਆਂ। ਐਮਐਲਏ ਸਾਹਿਬ ਨੇ ਫੌਰੀ ਤੌਰ ਤੇ ਕਾਰਵਾਈ ਕਰਦੇ ਹੋਏ ਇਮੀਡੀਏਟਲੀ ਸਾਨੂੰ ਇਹ ਸਮਾਨ ਮੁੱਖ ਮੰਤਰੀ ਜੀ ਕੋਲੋਂ ਪ੍ਰੋਵਾਈਡ ਕਰਾਇਆ ਤੇ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਕਿਉਂਕਿ ਇਹ ਸਮਾਨ ਜਿਹੜਾ ਸਾਨੂੰ ਸ਼ਹਿਰ ਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਵੇਲੇ ਕਾਰਗਰ ਸਿੱਧ ਹੋ ਸਕਦਾ। ਸਾਡੇ EMPLOYEE ਦੀ ਵੀ ਸੇਫਟੀ ਹੈ ਔਰ ਪਬਲਿਕ ਦੀ ਸੇਫਟੀ ਦੇ ਧਿਆਨ ਵਿੱਚ ਰੱਖਦੇ ਹੋਏ ਇਹ ਜਿਹੜਾ ਸਮਾਨ ਦਿੱਤਾ ਗਿਆ।
ਥੋੜ੍ਹਾ ਜਿਹਾ ਬਰੀਫ ਕਰੋਗੇ ਕਿਹੜਾ ਕਿਹੜਾ ਸਮਾਨ ਦਿੱਤਾ ਗਿਆ ਤੇ ਕਿੰਨਾ ਕਿੰਨਾ ਇਹਦਾ ਫਾਇਦਾ ਹੋਏਗਾ, ਕਿਉਂਕਿ ਨਾਲ ਨਾਲ ਮੈਂ ਚਾਹੁੰਦਾ ਕਿ ਤਸਵੀਰਾਂ ਵੀ ਅਸੀਂ ਦਿਖਾ ਦੇਣੀ ਚਾਹੁੰਦੇ ਹਾਂ ਜੀ।
ਸਾਨੂੰ ਜੀ। ਫਸਟ ਜਿਹੜਾ ਮੈਂ ਦੱਖ- ਦੱਸਣਾ ਚਾਹਾਂਗਾ ਵੀ ਫਾਇਰ ਸੂਟ ਜਿਹੜੇ ਆ, ਦੋ ਫਾਇਰ ਸੂਟ ਸਾਨੂੰ ਦਿੱਤੇ ਗਏ ਆ। ਇਨ ਕੇਸ ਕਿਤੇ ਵੀ ਬਿਲਡਿੰਗ ਵਿੱਚ ਅੱਗ ਲੱਗ ਜਾਂਦੀ ਹੈ, ਉੱਥੇ ਕੋਈ ਪਰਸਨ ਫਸ ਜਾਂਦਾ ਵਾ, ਉਹਨੂੰ ਰੈਸਕਿਊ ਕਰਨ ਵਾਸਤੇ ਸਾਡਾ EMPLOYEE ਇਹਨੂੰ ਵੇਅਰ ਕਰਕੇ ਅੱਗ ਵਿੱਚ ਜਾ ਸਕਦਾ ਹੈ। ਤਿੰਨ ਮਿੰਟ ਦਾ ਇਹਦਾ ਰੈਜ਼ੀਡੈਂਸ ਪੀਰੀਅਡ ਹੁੰਦਾ, ਜਿਹਦੇ ਵਿੱਚ ਉਹ ਤਿੰਨ ਮਿੰਟ ਦੇ ਵਿੱਚ ਵਿੱਚ ਉਹਨੂੰ ਰੈਸਕਿਊ ਕਰਕੇ ਬਾਹਰ ਲਿਆ ਸਕਦਾ। ਉਸ ਤੋਂ ਬਾਅਦ ਸੈਕਿੰਡ ਜਿਹੜਾ ਕੰਬੀ ਟੂਲ ਦਿੱਤੇ ਗਏ ਆ, ਕੰਬੀ ਟੂਲ ਦਿੱਤੇ ਗਏ ਆ। ਇਹਨਾਂ ਕੰਬੀ ਟੂਲ ਦਾ ਫਾਇਦਾ ਹੈ ਵਾ ਵੀ ਕਿਸੇ ਵੀ ਕਿਸਮ ਦਾ ਜਿਵੇਂ ਗੇਟ ਹੈ ਜਾਂ ਸ਼ਟਰ ਹੈ, ਲੋਕ ਹੁੰਦਾ ਜਾਂ ਕੋਈ ਗੱਡੀਆਂ ਆਪਸ 'ਚ ਭਿੜ ਜਾਂਦੀਆਂ, ਉਹਨਾਂ ਨੂੰ ਕੱਟਣ ਵਾਸਤੇ ਇਹ ਜਿਹੜੇ ਇਲੈਕਟ੍ਰਿਕ ਆਪਰੇਟ ਜਿਹੜੇ ਆ ਕੰਬੀ ਟੂਲ ਆ, ਇਹ 'ਚ ਬੈਟਰੀ ਆਪਰੇਟ ਆ। ਇਹਨੂੰ ਆਪਾਂ ਪੋਰਟੇਬਲ ਆ, ਕਿਤੇ ਵੀ ਲੈ ਕੇ ਜਾ ਕੇ ਇਹਨਾਂ ਨਾਲ ਈਜ਼ੀਲੀ ਕੰਮ ਕਰ ਸਕਦੇ ਹਾਂ। ਉਸ ਤੋਂ ਬਾਅਦ ਨੈਕਸਟ ਸਾਨੂੰ ਦਿੱਤਾ ਗਿਆ ਜੀ ਗੈਸ ਡਿਟੈਕਟਰ।
ਹੋਰ ਇਸ ਤੋਂ ਇਲਾਵਾ ਹੂੰ
ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ, ਕਈ ਵਾਰੀ ਇੱਥੇ ਸਾਡੇ ਇੱਕ ਅਮੋਨੀਆ ਗੈਸ ਲੀਕ ਹੋਈ ਸੀਗੀ ਤੇ ਆਈਸ ਫੈਕਟਰੀ 'ਚ।
ਹੂੰ ਬਿਲਕੁਲ
ਉਹਦੇ 'ਚ ਕੀ ਹੋਇਆ ਸੀ, ਸਾਨੂੰ ਕਿਸੇ ਨੂੰ ਪਤਾ ਨਹੀਂ ਲੱਗਾ ਵੀ ਉੱਥੇ ਕਿਹੜੀ ਗੈਸ ਲੀਕ ਹੋਈ ਹੈ। ਇਸ ਡਿਟੈਕਟਰ ਨਾਲ ਅਸੀਂ ਉਹ ਗੈਸ ਨੂੰ ਡਿਟੈਕਟ ਕਰ ਸਕਦੇ ਹਾਂ ਤੇ ਆਪਣੇ ਆਪ ਨੂੰ ਉਸ ਗੈਸ ਦੇ ਪ੍ਰਤੀ ਪ੍ਰਪੇਅਰ ਕਰਕੇ ਉਸ ਇਨਸੀਡੈਂਟ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰ ਸਕਦੇ ਹਾਂ।
ਠੀਕ ਹੈ। ਇਸ ਤੋਂ ਇਲਾਵਾ ਹੋਰ ਵੀ ਕਈ ਸਮਾਨ ਹੈਗਾ, ਇਹਨਾਂ 'ਚ ਕੀ ਹੈਗਾ ਜੀ?
ਸਾਨੂੰ ਇਹ ਫੋਮ can ਦਿੱਤੀ ਗਈ ਹੈ, ਕੈਮੀਕਲ ਹੈ। ਜਿਸ ਤਰ੍ਹਾਂ ਕੋਈ ਘਿਓ, ਤੇਲ, ਪੈਟਰੋਲ, ਡੀਜ਼ਲ, ਇਸ ਤਰ੍ਹਾਂ ਦੇ ਚੀਜ਼ਾਂ ਨੂੰ ਅੱਗ ਲੱਗ ਜਾਂਦੀ ਹੈ, ਉਹ ਪਾਣੀ ਨਾਲ ਨਹੀਂ ਬੁਝਦੀ। ਉਹਦੇ ਵਾਸਤੇ ਸਪੈਸ਼ਲ ਕੈਮੀਕਲ ਦਿੱਤਾ ਜਾਂਦਾ, ਜਿਹਦੇ ਨਾਲ ਆਪਾਂ ਇਹ ਕੈਮੀਕਲ ਪਾਣੀ ਦੇ ਵਿੱਚ ਮਿਕਸ ਕਰਕੇ ਉਹ 'ਤੇ ਕਾਰਵਾਈ ਕਰਦੇ ਹਾਂ ਤੇ ਫਿਰ ਇਹ ਜਿਹੜੀ ਹੈ ਉਹਨੂੰ ਕੰਟਰੋਲ ਕਰਦੀ ਹੈ।
ਠੀਕ ਹੈ। ਅੱਗੇ ਵੀ ਮੈਂ ਦੇਖਿਆ ਜਨਰੇਟਰ ਵੀ ਪਿਆ ਹੋਇਆ, ਕੁਝ ਹੋਰ ਵੀ ਸਮਾਨ ਪਿਆ ਹੋਇਆ, ਇਹਦਾ ਕੀ ਇਸਤੇਮਾਲ ਹੋਏਗਾ ਤੇ ਕਿੰਨਾ ਕੁ ਫਾਇਦਾ ਮਿਲੇਗਾ?
ਜਿਸ ਤਰ੍ਹਾਂ ਕਿਤੇ ਮੰਨ ਲਓ ਕੋਈ ਅਰਥਕੁਇਕ ਆ ਜਾਂਦਾ ਹੈ ਜਾਂ ਕੋਈ ਬਿਲਡਿੰਗ ਕੋਲੈਪਸ ਕਰ ਜਾਂਦੀ ਆ, ਉਸ ਸਮੇਂ ਤੇ ਕੀ ਹੁੰਦਾ, ਉਸ ਏਰੀਆ ਦੀ ਜਿਹੜੀ ਆ ਲਾਈਟ ਜਿਹੜੀ ਆ ਟੋਟਲੀ ਬੰਦ ਕਰ ਦਿੱਤੀ ਜਾਂਦੀ ਹੈ ਤੇ ਕਿਸੇ ਵੇਲੇ ਉਹ ਲਾਈਟ ਲੰਬੇ ਸਮੇਂ ਵਾਸਤੇ ਬੰਦ ਹੋ ਜਾਂਦੀ ਹੈ ਤੇ ਉੱਥੇ ਜਿਹੜਾ ਸਾਡਾ ਆਪਰੇਸ਼ਨ ਚੱਲਦਾ, ਉਹਦੇ ਵਿੱਚ ਸਾਨੂੰ ਦਿੱਕਤ ਆਉਂਦੀ ਹੈ ਲਾਈਟ ਨਾ ਹੋਣ ਕਰਕੇ। ਉਸ ਵਾਸਤੇ ਸਰਕਾਰ ਨੇ ਲਾਈਟਿੰਗ ਟਾਵਰ ਦਿੱਤਾ। ਇਹਦੀ ਜਿਹੜੀ ਹਾਈਟ ਹੈ ਪੰਦਰਾਂ ਫੁੱਟ ਦੀ ਹੈ ਔਰ ਇਹ ਤਿੰਨ ਸੌ ਸੱਠ ਡਿਗਰੀ ਤੇ ਕੰਮ ਕਰਦਾ। ਇਹਨੂੰ ਤਿੰਨ ਸੌ ਸੱਠ ਡਿਗਰੀ ਤੇ ਵੀ ਅਸੀਂ ਕੰਮ ਕਰ ਸਕਦੇ ਹਾਂ, ਇੱਕ ਸੌ ਅੱਸੀ ਡਿਗਰੀ ਤੇ ਵੀ ਕੰਮ ਕਰ ਸਕਦੇ ਹਾਂ। ਪੋਰਟੇਬਲ ਜਨਰੇਟਰ ਹੈ, ਕਿਤੇ ਵੀ ਲੈ ਕੇ ਜਾ ਕੇ ਇਹਨੂੰ ਆਪਰੇਸ਼ਨ ਵਾਸਤੇ ਅਸੀਂ ਚਾਲੂ ਕਰ ਸਕਦੇ ਹਾਂ। ਨੈਕਸਟ ਸਾਨੂੰ ਜੀ
ਜਿਹੜੀ ਇਹ ਗੱਡੀ ਦਿੱਤੀ ਗਈ ਹੈ, ਗੱਡੀ ਦੇ ਨਾਲ ਹੀ ਇਹ ਸਾਰਾ ਸਮਾਨ ਆਇਆ ਵਾ? ਤੁਹਾਡੇ ਵੱਲੋਂ ਪਹਿਲਾਂ ਲ- ਲਿਖ ਕੇ ਭੇਜਿਆ ਗਿਆ ਸੀ ਕਿ ਸਾਨੂੰ ਇਹ ਸਾਰਾ ਸਮਾਨ ਚਾਹੀਦਾ ਇੱਥੋਂ?
ਸਰਕਾਰ ਜਿਹੜੀ ਹੈ ਇਸ ਫਾਇਰ ਬ੍ਰਿਗੇਡ ਨੂੰ ਅਪਗ੍ਰੇਡ ਕਰਨ ਵਾਸਤੇ ਯਤਨਸ਼ੀਲ ਆ। ਸਰਕਾਰ ਵੱਲੋਂ ਸਮੇਂ-ਸਮੇਂ ਸਿਰ ਨਵੇਂ-ਨਵੇਂ ਇਕਵਿਪਮੈਂਟ ਜਿਹੜੇ ਆ ਦਿੱਤੇ ਜਾ ਰਹੇ ਨੇ, ਤਾਂ ਜੋ ਸਾਡਾ ਜਿਹੜਾ ਫਾਇਰ ਜਿਹੜਾ ਡਿਪਾਰਟਮੈਂਟ ਹੈ ਉਹ ਅਪਗ੍ਰੇਡ ਹੋ ਸਕੇ, ਕਿਉਂਕਿ ਅੱਜ ਦਾ ਯੁੱਗ ਜਿਹੜਾ ਵਾ ਕੈਮੀਕਲ ਵਾਰਸ ਨੇ, ਕੈਮੀਕਲ ਕਿਸ ਕਈ ਤਰ੍ਹਾਂ ਦੇ ਵਰਤੇ ਜਾਂਦੇ, ਉਹਦੇ ਵਿੱਚ ਇਕਵਿਪਮੈਂਟ ਵੀ ਨਵੇਂ ਵਰਤੇ ਜਾਣੇ ਨੇ। ਜਿਵੇਂ ਕਿਊ ਆਰ ਵੀ ਲਿਖਿਆ ਤੁਸੀਂ ਦੇਖ ਰਹੇ ਹੋ, ਇਹ ਜਿਹੜੀ ਗੱਡੀ ਹੈ ਕੁਇਕ ਰਿਸਪੌਂਸ ਵਹੀਕਲ ਆ। ਕਿਸੇ ਵੀ ਸਮੇਂ ਕਿਸੇ ਵੀ ਤੰਗ ਜਗ੍ਹਾ, ਭੀੜੀ ਜਗ੍ਹਾ, ਖੁੱਲੀ ਜਗ੍ਹਾ 'ਚ ਕਿਤੇ ਫਾਇਰ ਹੋ ਜਾਂਦੀ ਆ, ਇਹ ਜਿਹੜਾ ਵਾ ਸਾਡਾ ਵਹੀਕਲ ਉੱਥੇ ਕੁਇਕ ਰਿਸਪੌਂਸ ਕਰੇਗਾ।
ਮਤਲਬ ਜਿਹੜੀਆਂ ਤੰਗ ਗਲੀਆਂ, ਜਿੱਦਾਂ ਆਮ ਬ- ਬਟਾਲਾ ਦੇ ਵਿੱਚ ਕਾਫੀ ਤੰਗ ਬਾਜ਼ਾਰ ਨੇ, ਕ- ਤੰਗ ਬਾਜ਼ਾਰ ਨੇ, ਗਲੀਆਂ ਨੇ, ਉੱਥੇ ਪਹਿਲਾਂ ਗੱਡੀ ਨਹੀਂ ਸੀ ਪਹੁੰਚ ਸਕਦੀ, ਪਰ ਹੁਣ ਪਹੁੰਚ ਪਾਏਗੀ।
ਤੰਗ ਬਾਜ਼ਾਰ ਹੈ, ਬਿਲਕੁਲ। ਪਹੁੰਚ, ਹਾਂਜੀ, ਸਾਡੀ ਹੁਣ ਪਹੁੰਚ ਜਿਹੜੀ ਉੱਥੋਂ ਤੱਕ ਪੋਸੀਬਲ ਹੋ ਪਾਈ ਹੈ। ਇਹਦੇ ਵਿੱਚ ਇਕਵਿਪਮੈਂਟ ਕਾਫੀ ਅੱਛੇ ਲੱਗੇ ਨੇ, ਪੰਪ ਦਿੱਤਾ ਗਿਆ।
ਅੱਛਾ ਜੀ। ਇਹ ਸਾਰਾ ਇਹ ਸਾਰਾ ਕੁਝ ਕੀ ਸਿਸਟਮ ਫਿੱਟ ਹੋਇਆ ਇਹਦੇ ਵਿੱਚ ਸਾਰਾ?
ਸਰ, ਇਹਨੂੰ ਮਿਸਟ ਪੰਪ ਕਹਿੰਦੇ ਆਪਾਂ।
ਹੂੰ।
ਇਹਦੇ ਵਿੱਚ ਫੰਕਸ਼ਨਲ ਹੈ। ਇਹਦੇ ਚ ਦੋ ਹੋਜ਼ ਰੀਲਾਂ ਨੇ, ਉਹਨਾਂ ਅੱਗੇ ਗਨਸ ਲੱਗੀ ਹੋਈ ਹੈ। ਇਹਨਾਂ ਗਨਸ ਦਾ ਤਿੰਨ ਤਰ੍ਹਾਂ ਦੀ ਇਹ ਅ, ਕੰਮ ਕਰਦੀ ਹੈ। ਜੈਟ ਵੀ ਕੰਮ ਕਰਦੀ ਹੈ, ਫੋਮ ਵੀ, ਫੋਮ ਬੇਸ 'ਚ ਵੀ ਕੰਮ ਕਰਦੀ ਹੈ, ਫੌਗ ਬੇਸ 'ਚ ਵੀ ਕੰਮ ਕਰਦੀ ਹੈ। ਅਲੱਗ-ਅਲੱਗ ਤਰ੍ਹਾਂ ਦੀ ਫਾਇਰ ਨੂੰ ਇਹ ਡਿਟੈਕਟ ਕਰਨ ਵਿੱਚ ਬਹੁਤ ਅੱਛੀ ਅ, ਗੱਡੀ ਹੈ ਔਰ ਬਹੁਤ ਅੱਛੇ ਇਕਵਿਪਮੈਂਟ ਲਗਾਏ ਗਏ ਨੇ ਇਹਦੇ ਉੱਤੇ।
ਤੇ ਇਹ ਸਾਰੇ ਸਮਾਨ ਦੀ ਲਾਗਤ ਕਿੰਨੀ ਹੋਏਗੀ ਜੀ? ਕਿੰਨਾ ਕੁ ਖਰਚਾ ਕੀਤਾ ਹੋਏਗਾ ਸਰਕਾਰ?
ਸਰ, ਇਹ ਪਰਚੇਜ਼ ਤੇ ਜਿਹੜਾ ਵਾ ਅ, ਪੰਜਾਬ ਗਵਰਨਮੈਂਟ ਨੇ ਕੀਤਾ ਹੈ। ਮੈਂ ਉਹਦੇ ਬਾਰੇ ਐਗਜ਼ੈਕਟ ਅਮਾਉਂਟ ਤੇ ਨਹੀਂ ਦੱਸ ਸਕਦਾ, ਲੇਕਿਨ ਇਹ ਜਿਹੜਾ ਸਾਰਾ ਪ੍ਰੋਜੈਕਟ ਹੈ ਪੰਜਾਹ ਅ, ਤੋਂ ਪਲੱਸ ਹੈ, ਪੰਜਾਹ ਲੱਖ ਤੋਂ ਉੱਪਰ ਹੈ।
ਫਾਇਦਾ ਕਿੰਨਾ ਮਿਲ ਪਾਏਗਾ? ਕਿਉਂਕਿ ਅਸੀਂ ਤੇ ਇਹੀ ਅਰਦਾਸ ਕਰਦੇ ਕਿਸੇ ਨੂੰ ਜ਼ਰੂਰਤ ਨਾ ਪਵੇ ਇਸ ਸਮਾਨ ਦੀ, ਪਰ ਅਗਰ ਪੈਂਦੀ ਹੈ ਤਾਂ ਕਿੰਨਾ ਕੁ ਫਾਇਦਾ ਆਸ-ਪਾਸ ਦੇ ਇਲਾਕੇ ਨੂੰ ਮਿਲ?
ਮੈਂ ਦੱਸਣਾ ਚਾਹਾਂਗਾ ਜੀ, ਬਟਾਲੇ ਦਾ ਜਿਹੜਾ ਫਾਇਰ ਬ੍ਰਿਗੇਡ ਹੈ, ਬਹੁਤ ਹੀ ਪੁਰਾਣਾ ਫਾਇਰ ਬ੍ਰਿਗੇਡ ਹੈ, ਕਿਉਂਕਿ ਬਟਾਲਾ ਇੱਕ ਸਨਅਤੀ ਸ਼ਹਿਰ ਹੈ। ਇਸ ਕਰਕੇ ਇਸ ਦਾ ਫਾਇਰ ਬ੍ਰਿਗੇਡ ਕਾਫੀ ਲੰਬੇ ਸਮੇਂ ਤੋਂ, ਪਿਛਲੇ ਲੰਬੇ ਸਮੇਂ ਤੋਂ ਕੰਮ ਕਰ ਰਿਹਾ ਤੇ ਇਹਨੂੰ ਅਪਗ੍ਰੇਡ ਕਰਨ ਦੀ ਜ਼ਰੂਰਤ ਸੀ, ਕਿਉਂਕਿ ਇੱਥੇ ਇੰਡਸਟਰੀ ਵੀ ਹੈ, ਅ, ਇਤਿਹਾਸਕ ਗੁਰਦੁਆਰੇ ਸਾਹਿਬ ਵੀ ਹੈ। ਤੁਹਾਨੂੰ ਪਤਾ ਹਰ ਸਾਲ ਇੱਥੇ ਲੱਖਾਂ ਦੇ ਅ, ਗਿਣਤੀ ਵਿੱਚ ਸ਼ਰਧਾਲੂ ਵੀ ਆਉਂਦੇ ਨੇ। ਉਹਨਾਂ ਨੂੰ ਸੇਫਟੀ, ਉਹਨਾਂ ਦੀ ਸੇਫਟੀ ਵਾਸਤੇ। ਦੂਸਰਾ ਸਾਡੇ ਕੋਲ ਰੂਰਲ ਏਰੀਆ ਕਾਫੀ ਜ਼ਿਆਦਾ, ਰੂਰਲ ਏਰੀਆ ਵਿੱਚ ਸਾਡੇ ਕੋਲ ਫਾਇਰ ਕਾਫੀ ਆ ਰਹੀਆਂ ਨੇ। ਤੁਹਾਨੂੰ ਤੁਸੀਂ ਦੇਖ ਰਹੇ ਹੋ ਰਾਤ ਵੀ ਕਿੰਨੀ ਅੱਗ ਲੱਗੀ ਹੈ, ਤੇ ਉਹਦੇ ਵਾਸਤੇ ਸਾਨੂੰ ਲੇਟੈਸਟ ਇਕਵਿਪਮੈਂਟਾਂ ਦੀ ਲੋੜ ਆ। ਉਹ ਉਸ ਲੋੜ ਨੂੰ ਸਾਡੀ ਨੂੰ ਦੇਖਦੇ ਹੋਏ ਮੁੱਖ ਮੰਤਰੀ ਸਾਹਿਬ ਔਰ ਐਮਐਲਏ ਸਾਹਿਬ ਦੇ ਯਤਨਾਂ ਸਦਕਾ ਸਾਨੂੰ ਅੱਜ ਇਹ ਜਿਹੜੀਆਂ ਗੱਡੀਆਂ ਪ੍ਰੋਵਾਈਡ ਹੋਈਆਂ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਫਾਇਰ ਅਫਸਰ ਨੀਰਜ ਸ਼ਰਮਾ ਜੀ, ਜਿਨ੍ਹਾਂ ਦੇ ਵੱਲੋਂ ਸਾਰਾ ਕੁਝ ਦੱਸਿਆ ਗਿਆ ਕਿ ਕੀ ਕੁਝ ਅੱਜ ਫਾਇਰ ਬ੍ਰਿਗੇਡ ਦਫ਼ਤਰ ਬਟਾਲਾ ਨੂੰ ਅ, ਜਿਹੜਾ ਹੈ ਉਹ ਦਿੱਤਾ ਗਿਆ ਹੈ ਪੰਜਾਬ ਸਰਕਾਰ ਦੇ ਵੱਲੋਂ। ਉਹਦੇ ਵਿੱਚ ਇਹ ਇੱਕ ਗੱਡੀ ਹੈ ਜਿਹੜੀ ਤੰਗ ਬਾਜ਼ਾਰਾਂ 'ਚ, ਤੰਗ ਗਲੀਆਂ 'ਚ ਵੀ ਜਾ ਸਕੇਗੀ। ਇਹਦੇ ਵਿੱਚ ਉਹ ਸਾਰੀਆਂ ਸੁਵਿਧਾਵਾਂ ਉਪਲਬਧ ਨੇ ਜਿਹੜੀਆਂ ਲੋੜ ਪੈਂਦੀ ਹੈ ਅੱਗ ਲੱਗਣ ਦੇ ਉੱਤੇ। ਦੂਸਰੇ ਪਾਸੇ ਜੇ ਸਮਾਨ ਦੀ ਗੱਲ ਕਰਾਂ ਤਾਂ ਸਮਾਨ ਵੀ ਸਾਰਾ ਦਿਖਾਇਆ ਗਿਆ, ਕੀ ਕੁਝ ਸਮਾਨ ਦਿੱਤਾ ਗਿਆ। ਇਹ ਸਾਰੇ ਸਮਾਨ ਨੂੰ ਲੋਕਾਂ ਦੇ ਸਪੁਰਦ ਕਰਨ ਦੇ ਲਈ ਫਾਇਰ ਬ੍ਰਿਗੇਡ ਦਫ਼ਤਰ ਦੇ ਬਟਾਲਾ ਪਹੁੰਚੇ ਹਨ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜਿਨ੍ਹਾਂ ਨੇ ਦੱਸਿਆ ਸੀ ਕਿ ਕਾਫੀ ਲੰਬੇ ਸਮੇਂ ਤੋਂ ਮੰਗ ਚਲੀ ਆ ਰਹੀ ਸੀ ਫਾਇਰ ਬ੍ਰਿਗੇਡ ਦਫ਼ਤਰ ਬਟਾਲਾ ਦੀ, ਤਾਂ ਇਹ ਸਾਰਾ ਸਮਾਨ ਪੰਜਾਬ ਸਰਕਾਰ ਵੱਲੋਂ ਅੱਜ ਪ੍ਰੋਵਾਈਡ ਕਰਵਾਇਆ ਗਿਆ, ਜਿਹੜਾ ਕਿ ਕੀਮਤ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਚਾਲੀ ਤੋਂ ਪੰਜਾਹ ਲੱਖ ਰੁਪਏ ਦੀ ਇਹ ਇਹਨਾਂ ਸਾਰੇ ਸਮਾਨ ਦੀ ਕੀਮਤ ਹੈ। ਤੇ ਇਸ ਸਮਾਨ ਦੇ ਨਾਲ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਕਿਤੇ ਕੋਈ ਘਟਨਾ ਵਾਪਰੇਗੀ ਤਾਂ ਉੱਥੇ ਇਸ ਦੀ ਜ਼ਰੂਰਤ ਵੱਧ ਤੋਂ ਵੱਧ ਆਵੇਗੀ, ਤਾਂ ਸ- ਲੋਕਾਂ ਨੂੰ ਕਾਫੀ ਜ਼ਿਆਦਾ ਇਸ ਦੀ ਸਹੂਲਤ ਮਿਲੇਗੀ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, Punjab News, ਬਟਾਲਾ।